ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਇੱਕ ਵਿਸ਼ੇ 'ਤੇ ਗੱਲ ਕਰਦੇ ਹਾਂ ਵੀ ਬੰਦਾ ਜ਼ਿੰਦਗੀ ਦੇ ਵਿੱਚ ਪੈਸਾ ਕਿਉਂ ਕਮਾਉਂਦਾ, ਪੈਸਾ ਕਿਸ ਹੱਦ ਤੱਕ ਜ਼ਰੂਰੀ ਹੈ। ਮਤਲਬ ਵੀ ਪੈਸੇ ਦੀ ਅਹਿਮੀਅਤ ਬਹੁਤ ਜ਼ਿਆਦਾ ਹੈ ਹਰੇਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਸਾਰੇ ਬੰਦੇ ਇਹ ਗੱਲ ਨੂੰ ਮੰਨਦੇ ਹੈ ਵੀ ਪੈਸੇ ਦੀ ਬਹੁਤ ਜ਼ਰੂਰਤ ਹੁੰਦੀ ਹੈ।
ਉੱਥੇ ਸੇਲੂ ਵਾਲੇ ਦੀ। ਹਾਂ, ਅਠਾਈ ਦਸ ਦੀ
ਪਰ ਹਾਂ ਵੀ ਇਹਦਾ ਇੱਕ ਪੈਮਾਨਾ ਸੋਚਿਆ ਜਾਵੇ ਵੀ ਜਿਹੜਾ ਬੰਦਾ ਦਸ ਹਜ਼ਾਰ ਰੁਪਈਆ ਮਹੀਨਾ ਕਮਾਉਂਦਾ ਹੈ, ਜਿਹੜੇ ਪਰਿਵਾਰ 'ਚ ਕਿਸੇ 'ਚ ਵੀਹ ਹਜ਼ਾਰ ਰੁਪਈਆ ਮਹੀਨਾ ਕਮਾਉਂਦੇ, ਉਹ ਵੀ ਦੋ ਜਣੇ ਰਲ ਕੇ, ਉਹਨਾਂ ਨੂੰ ਪੰਜਾਹ ਬਹੁਤ ਲੱਗਦਾ।
ਕਿਹਾ ਉਹਨੇ ਵੀ ਆ ਜਿਓ।
ਜਿਨ੍ਹਾਂ ਦੇ ਪੰਜਾਹ ਆਮਦਨ ਹੈ, ਉਹਨਾਂ ਨੂੰ ਲੱਖ ਦੋ ਲੱਖ ਬਹੁਤ ਲੱਗਦਾ ਵੀ ਜੇ ਲੱਖ। ਕਈਆਂ ਦੇ ਹੁਣ ਮਹੀਨੇ ਦਾ ਪੰਜ ਪੰਜ ਲੱਖ ਆਉਂਦਾ ਸ਼ਾਇਦ ਉਹਨਾਂ ਦੀ ਵੀ। ਬਸ ਆਖਿਰਕਾਰ ਦੇਖਣ ਵਾਲੀ ਗੱਲ ਇਹ ਹੈ ਵੀ ਕੋਈ ਕਿਤੇ ਖੜ੍ਹ ਨਹੀਂ ਰਿਹਾ, ਹਰੇਕ ਬੰਦੇ ਦੀਆਂ ਇੱਛਾਵਾਂ ਆਈ ਨੇ। ਕੁਛ ਦੁਨੀਆ ਨੂੰ ਸਾਰੀ ਉਮਰ ਸਾਈਕਲ ਹੀ ਮਸਾਂ ਜੁੜਦਾ, ਨਿੱਕੀ ਗੱਡੀ ਵਾਲੇ ਨੂੰ ਵੱਡੀ ਚਾਹੀਦੀ ਹੈ, ਵੱਡੇ ਨੂੰ ਵੱਡੀ। ਕਿਸੇ ਕੋਲੇ ਦੋ ਵਿਸਵਿਆਂ ਤਿੰਨ ਵਿਸਵਿਆਂ ਦਾ ਘਰ ਮਸਾਂ ਜੁੜਿਆ ਉਹਨੂੰ, ਕਿਸੇ ਕੋਲੇ ਵਧੀਆ ਖੁੱਲ੍ਹੇ ਡੁੱਲੇ ਹੈ। ਕਿਸੇ ਬੰਦੇ ਨੇ ਜ਼ਿੰਦਗੀ 'ਚ ਬਹੁਤ ਜ਼ਿਆਦਾ ਮਿਹਨਤ ਕਰਕੇ ਪਹਿਲਾਂ ਮਸਾਂ ਦੋ ਚਾਰ ਵਿਸਵੇ ਜਗ੍ਹਾ ਲਈ, ਫਿਰ ਹੌਲੀ ਹੌਲੀ ਪੰਜ ਦਸ ਸਾਲਾਂ 'ਚ ਘਰ ਪਾਇਆ। ਕਿਸੇ ਬੰਦੇ ਕੋਲੇ ਕਿੱਲਾ ਵਾਹਣ ਹੈ, ਦੋ ਹੈ, ਚਾਰ ਹੈ, ਇੱਕ ਕਿੱਲੇ 'ਚ ਛਿਆਨਵੇਂ ਵਿਸਵੇ ਹੁੰਦੇ ਨੇ।
ਖਜੂਰੇ ਲਿਆਵਾਂ ਉਹ ਜਿਹਨੇ ਮੈਂ ਲਿਆ ਕੇ ਸੋਨੂੰ ਲਿਆ ਕੇ।
ਵੀ ਦੇਖੋ ਹਰੇਕ ਉਹਦਾ ਆਪਦਾ ਆਪਦਾ ਸਿਸਟਮ ਹੈ ਦੇਖੋ, ਪਰ ਗੱਲ ਤਾਂ ਆਪਣਾ ਪੁੱਛਣ ਕਰਨ ਦਾ, ਗੱਲ ਸ਼ੁਰੂ ਕਰਨ ਦਾ ਇੱਥੇ ਗੱਲ ਆਉਂਦੀ ਹੈ ਵੀ ਖੁਸ਼ ਖੁਸ਼ ਕੌਣ ਹੈ।
ਮੈਂ ਤਾਂ ਸੇਬ ਦੀ ਰੁੱਤ ਆ, ਸੇਬ ਵਧੀਆ।
ਹਰੇ ਵੀ ਇਸ ਚੀਜ਼ ਦਾ ਕੋਈ ਮੀਟਰ ਨਹੀਂ ਹੈਗਾ ਵੀ ਇਸ ਮੀਟਰ 'ਤੇ ਜਾ ਕੇ ਹਰੇਕ ਬੰਦਾ ਖੁਸ਼ ਹੋ ਜਾਂਦਾ। ਕਿਉਂਕਿ ਆਪਾਂ ਆਮ ਦੇਖਦੇ ਹਾਂ ਅਮੀਰ ਤੋਂ ਅਮੀਰ ਬੰਦੇ ਸੁਸਾਈਡ ਕਰ ਲੈਂਦੇ ਆ, ਉਹਨਾਂ ਦੇ ਘਰਾਂ 'ਚ ਕਲੇਸ਼ ਹੈ, ਉਹਨਾਂ ਕੋਲ ਸਭ ਕੁਛ ਹੁੰਦੇ ਹੋਏ ਵੀ। ਵੱਡੇ ਜ਼ਿਮੀਂਦਾਰਾਂ ਦੇ ਘਰੇ ਵੀ ਕਲੇਸ਼ ਹੈ। ਚਲੋ ਛੋਟੇ ਬੰਦੇ ਨੂੰ ਤਾਂ ਐਂ ਲੱਗਦਾ ਵੀ ਸਾਡੇ ਘਰੇ ਅਸੀਂ ਫਾਈਨੈਂਸ਼ੀਅਲੀ ਤੌਰ 'ਤੇ ਸੈੱਟ ਨਹੀਂ ਹੈਗੇ, ਸ਼ਾਇਦ ਤਾਂ ਕਲੇਸ਼ ਹੈ, ਪਰ ਨਹੀਂ, ਇਹ ਇਸ ਚੀਜ਼ ਦਾ ਕੋਈ ਪੱਕਾ ਹੱਲ ਨਹੀਂ ਹੈਗਾ ਬੰਦੇ ਦਾ ਵੀ ਇੰਨਾ ਪੈਸਾ ਆ ਜੂ ਤਾਂ ਐਂ ਹੋ ਜੂਗਾ, ਅਤੇ ਨਹੀਂ ਹੁੰਦਾ। ਇਸੇ ਚੱਕਰ 'ਚ ਆਪਾਂ ਜ਼ਿੰਦਗੀ ਜਿਉਣੀ ਭੁੱਲ ਜਾਂਦੇ ਹਾਂ। ਸਾਰੇ ਬੰਦੇ ਲਗਭਗ, ਸਾਰੇ ਨਹੀਂ, ਕੁਛ ਬੰਦੇ ਜੋ ਅਤੇ ਜ਼ਿਆਦਾਤਰ ਨੱਬੇ ਪਚਾਨਵੇਂ ਪਰਸੈਂਟ ਲੋਕ ਭੁੱਲ ਜਾਂਦੇ ਨੇ। ਬੰਦੇ ਕੋਲ ਜਿਹੜੀ ਚੀਜ਼ ਹੁੰਦੀ ਆ, ਅਸਲ ਬੰਦੇ ਨੂੰ ਉਹਦੀ ਕਦਰ ਨਹੀਂ ਰਹਿੰਦੀ। ਜਿਹੜੀ ਚੀਜ਼ ਬੰਦੇ ਕੋਲ ਹੁੰਦੀ ਆ, ਉਸ ਦੀ ਬੰਦੇ ਨੂੰ ਕਦਰ ਨਹੀਂ ਰਹਿੰਦੀ। ਜਿਵੇਂ ਮੰਨ ਲਓ ਵੀ ਬੰਦੇ ਨੂੰ ਐਂ ਵੀ ਮੇਰੀ ਕਮਾਈ ਵੱਧ ਜੇ, ਇਹ ਹੋ ਜੇ, ਹੈ ਨਾ। ਜਿਵੇਂ ਬੰਦਾ ਕਦਰ ਕਿਹਦੀ ਕਰਨੀ ਚਾਹੀਦੀ ਹੈ, ਸੋਚਣ ਵਾਲੀ ਗੱਲ ਇਹ ਹੈ ਵੀ ਦੇਖਿਆ ਜਾਵੇ ਵੀ ਜਿਹਦਾ ਬੰਦੇ ਦਾ ਸਰੀਰ ਤੰਦਰੁਸਤ ਹੈ, ਉਹਨੂੰ ਅੱਜ ਕੋਈ ਬਿਮਾਰੀ ਨਹੀਂ, ਉਹਦੇ ਪਰਿਵਾਰ 'ਚ ਉਹਦੇ ਮਾਂ ਪਿਓ ਨੂੰ ਕਿਸੇ ਨੂੰ, ਬਾਲ ਬੱਚੇ ਨੂੰ ਬਿਮਾਰੀ ਨਹੀਂ, ਬਹੁਤ ਵੱਡੀ ਇਹ ਗੱਲ ਹੈ, ਬਹੁਤ ਵੱਡੀ ਇੱਕ ਪਰਮਾਤਮਾ ਦੀ ਦੇਣ ਹੈ। ਇਹ ਸ਼ਾਇਦ ਕਈ ਪੈਸਿਆਂ ਨਾਲੋਂ ਅਤੇ ਕਈ ਅਮੀਰੀ ਨਾਲੋਂ ਵੀ ਵੱਡੀ ਹੈ।
ਰਿਪੋਰਟਾਂ ਤੋਂ ਬਾਅਦ ਹੀ ਜਾਊਂਗਾ ਜੀ। ਪੰਮੀ ਹੋਰੀ ਆ ਰਹੇ ਆ।
ਠੀਕ ਹੈ, ਵੀ ਉਹ ਚੀਜ਼ਾਂ ਇੱਦੂ ਵੀ ਕਿਤੇ ਮਾੜੀਆਂ ਨੇ। ਅਤੇ ਆਪਾਂ ਆਮ ਹਸਪਤਾਲਾਂ 'ਚ, ਹੋਰ ਕੋਰਟ ਕਚਹਿਰੀਆਂ 'ਚ ਦੁਖੀ ਬੰਦੇ, ਦੁਖੀ ਤੋਂ ਦੁਖੀ ਬੰਦੇ ਪਏ ਨੇ, ਹੈ ਨਾ।
ਜੇ ਹੁਣ ਕੀਮਤ ਦੀ ਗੱਲ ਆ ਜੇ, ਜੇ ਕੋਈ ਬੰਦਾ ਕਹਿੰਦਾ ਵੀ ਜਿਹੜਾ ਬੰਦਾ ਆਪਦਾ ਮਿਹਨਤ ਕਰ ਸਕਦਾ, ਉਹਦੇ ਟੱਬਰ 'ਚ ਦੋ ਬੰਦੇ ਮਿਹਨਤ ਕਰ ਸਕਦੇ ਆ, ਸਰੀਰਕ ਤੌਰ 'ਤੇ ਠੀਕ ਨੇ, ਉਹ ਸਹੀ ਹੈ। ਕੋਈ ਜ਼ਿਆਦਾ ਉਹ ਆਪਦੇ ਆਪ ਨੂੰ ਡਾਊਨਫਾਲ ਨਾ ਦੇਖਣ ਵੀ ਅਸੀਂ ਬਹੁਤ ਥੱਲੇ ਆਂਗੇ। ਦੁਨੀਆ ਦਾ ਸਿਸਟਮ, ਤੰਦਰੁਸਤੀ ਇੱਕ ਵੱਡਾ ਸਾਧਨ ਹੈ। ਉਹ ਕੋਈ ਵੀ ਚੀਜ਼ ਖਾ ਸਕਦਾ, ਉਹ 'ਤੇ ਡਾਕਟਰ ਨੇ ਇਹ ਨਹੀਂ ਕਿਹਾ ਵੀ ਤੂੰ ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਉਹ ਭੱਜ ਨੱਠ ਸਕਦਾ, ਉਹ ਮਿਹਨਤ ਕਰ ਸਕਦਾ, ਉਹਨੂੰ ਮੁੜਕਾ ਆਉਂਦਾ ਹੈ ਨਾ ਵੀ। ਇਹ ਸਾਰੀਆਂ ਚੀਜ਼ਾਂ, ਇਹ ਵੀ ਚੀਜ਼ਾਂ ਨੇ ਦੇਖਣ ਨੂੰ। ਤਾਂ ਹੁਣ ਮੰਨ ਲਓ ਕੋਈ ਕੀਮਤ ਕੀ ਹੁੰਦੀ ਹੈ, ਲਾ ਲਓ ਆਪਦੇ ਅੱਖਾਂ ਦੀ ਕੀਮਤ ਲਾ ਲਓ, ਕੋਈ ਕੀਮਤ ਹੀ ਨਹੀਂ, ਕਰੋੜ ਦੀਆਂ, ਦੋ ਕਰੋੜ ਦੀਆਂ। ਤੁਸੀਂ ਆਪਦੇ ਸਰੀਰ ਦਾ ਕੋਈ ਅੰਗ ਦੇ ਦਿਓ ਕਿਸੇ ਨੂੰ, ਕਿੰਨੇ ਦਾ ਹੋ ਗਿਆ? ਫਿਰ ਓਵਰਆਲ ਸਰੀਰ ਦਾ ਹਿਸਾਬ ਲਾਓ ਹੈ ਨਾ ਵੀ ਕਿੰਨਾ ਜ਼ਿਆਦਾ ਇਹ ਕੀਮਤੀ ਹੈ। ਅਤੇ ਇਹ ਠੀਕ ਹੈ, ਜਿਹਦੇ ਕੋਲ ਹੈਗਾ ਸਹੀ ਹੈ, ਬਸ ਕੋਈ ਗੱਲ ਨਹੀਂ। ਹਾਂ, ਰਹੀ ਗੱਲ ਵੀ ਪੈਸਾ ਕਿਵੇਂ ਕਮਾਉਣਾ, ਇਹ ਕਰਨਾ, ਪੈਸਾ ਦੇਖੋ ਇਕੱਲੀ ਮਿਹਨਤ ਨਾਲ ਹੀ ਪੈਸਾ ਨਹੀਂ ਕਮਾਇਆ ਜਾ ਸਕਦਾ ਜਾਂ ਵੀ ਅਮੀਰ ਨਹੀਂ ਹੋਇਆ ਜਾ ਸਕਦਾ ਜਾਂ ਵੀ ਜੋ ਵੀ ਬੰਦਾ ਸੋਚਦਾ, ਕਿਉਂਕਿ ਮਿਹਨਤ ਤਾਂ ਫਿਰ ਸਾਰਿਆਂ ਤੋਂ ਵੱਧ ਲੇਬਰ ਕਲਾਸ ਕਰਦੀ ਹੈ, ਜਿਹਨੂੰ ਆਪਾਂ ਆਪਾਂ ਆਪਣੇ ਭਾਈਚਾਰਾ ਦਿਹਾੜੀ ਕਰਦੇ ਹੈ, ਫਿਰ ਉਹ ਪੰਜ ਸੌ ਹੀ ਬਣਦਾ। ਸਭ ਤੋਂ ਵੱਧ ਹੱਡ ਤੋੜਵੀਂ ਮਿਹਨਤ ਤਾਂ ਉਹ ਕਰਦਾ। ਵੀ ਨਹੀਂ, ਇਕੱਲੀ ਮਿਹਨਤ ਨਾਲ ਨਹੀਂ ਅੱਗੇ ਵਧਿਆ ਜਾ ਸਕਦਾ। ਸਮੇਂ ਦੇ ਹਿਸਾਬ ਨਾਲ ਜੋ ਹੁਣ ਸਮੇਂ ਦਾ ਯੁੱਗ ਹੈ, ਜਿਸ ਸਪੀਡ ਨਾਲ ਇਹ ਚੱਲ ਰਿਹਾ, ਇੱਥੇ ਕੰਮ ਹੁਣ ਦਿਮਾਗ ਨਾਲ ਹੀ ਕੰਮ ਕੀਤਾ ਜਾ ਸਕਦਾ, ਦਿਮਾਗ ਨਾਲ ਹੀ ਅੱਗੇ ਵਧਿਆ ਜਾ ਸਕਦਾ। ਦਿਮਾਗ ਨਾਲ ਬਹੁਤ ਲੋਕ ਸੌਖੇ ਤਰੀਕੇ ਨਾਲ ਵੀ ਪੈਸਾ ਬਣਾ ਰਹੇ ਨੇ, ਲਾਈਫ ਵੀ ਇੰਜੋਏ ਕਰ ਰਹੇ ਨੇ, ਹੈ ਨਾ ਵੀ ਸਾਰੀਆਂ ਚੀਜ਼ਾਂ ਨੇ। ਹਾਂ, ਹਰੇਕ ਬੰਦੇ ਕੋਲ, ਕਿਸੇ ਕੋਲ ਮੋਬਾਇਲ ਆ, ਕੋਈ ਉਹਦੇ ਵਿੱਚ ਕੋਈ ਸਾਰਾ ਦਿਨ ਦੂਜਿਆਂ ਦੀਆਂ ਚੀਜ਼ਾਂ ਦੇਖ ਕੇ ਸਮਾਂ ਬਰਬਾਦ ਕਰ ਦਿੰਦਾ। ਕੋਈ ਬੰਦਾ ਆਪਦਾ ਕੰਟੈਂਟ ਬਣਾਉਂਦਾ ਕੋਈ, ਅੱਜ ਦਾ ਸ਼ੁਰੂ ਕਰੋ, ਕੋਈ ਨਹੀਂ ਛੇ ਮਹੀਨੇ ਨਹੀਂ ਚੱਲੂ, ਸਾਲ ਨਹੀਂ ਚੱਲੂ, ਦੋ ਨਹੀਂ ਚੱਲੂ। ਸਿੱਖਣ ਨੂੰ ਵੀ ਮੋਬਾਇਲ ਦੇ ਵਿੱਚ ਸਾਰਾ ਕੁਛ ਹੈ, ਜਿਹਨੇ ਦੇਖਣਾ। ਇਹਦੇ ਵਿੱਚ ਕੁੱਲ ਚੀਜ਼ ਪਈ ਹੈ ਦੇਖਣ ਨੂੰ, ਸਿੱਖਣ ਨੂੰ, ਜੋ ਵੀ ਟੋਪਿਕ 'ਤੇ ਤੁਸੀਂ ਕੁਛ ਕਰਨਾ ਚਾਹੁੰਦੇ ਹੋ। ਬੰਦੇ ਨੂੰ ਜ਼ਿੰਦਗੀ ਵਿੱਚ ਹਮੇਸ਼ਾ ਕੰਮ ਉਹ ਕਰਨਾ ਚਾਹੀਦਾ ਜਿਹਦਾ ਉਹਨੂੰ ਸ਼ੌਂਕ ਹੋਵੇ। ਜਦੋਂ ਆਪਾਂ ਦੂਜੇ ਨੂੰ ਦੇਖ ਕੇ ਕੋਈ ਕੰਮ ਸ਼ੁਰੂ ਕਰਦੇ ਹਾਂ, ਪਰ ਆਪਾਂ ਨੂੰ ਉਹ ਚੀਜ਼ ਦਾ ਇੰਟਰਸਟ ਨਹੀਂ। ਮੰਨ ਲਓ ਇੱਕ ਬੰਦੇ ਨੂੰ ਗੱਡੀਆਂ ਕਾਰਾਂ ਦਾ ਸ਼ੌਂਕ ਹੈ, ਉਹ ਕੰਮ ਮੈਸਾਂ ਦਾ ਕਰ ਲਏ, ਨਹੀਂ, ਜਾਂ ਉਹ ਮੁਰਗਿਆਂ ਦਾ ਕਰ, ਨਹੀਂ। ਹਾਂ, ਜਿਹੜੇ ਬੰਦੇ ਨੂੰ ਜੀਵਤ ਚੀਜ਼ਾਂ ਦਾ ਸ਼ੌਂਕ ਆ, ਉਹਨੂੰ ਉਹੋ ਜਿਹੇ ਕੰਮ ਕਰਨਾ ਚਾਹੀਦਾ। ਉਹਨੂੰ ਇਹ ਨਹੀਂ ਹੈਗਾ ਵੀ ਉਹ ਲੋਕ ਟਾਈਲਾਂ ਦੀ ਫੈਕਟਰੀ ਖੋਲ੍ਹ ਲਏ। ਵੀ ਇਹ ਸਾਰੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ। ਹੁਣ ਨੂੰ ਤਾਂ ਐਂ ਤਾਂ ਫਿਰ ਲੋਟ ਆਉਂਦਾ ਹੀ ਨਹੀਂ ਕੰਮ। ਅਤੇ ਬਾਕੀ ਤੁਸੀਂ ਹੁਣ ਇਹ ਤੋਂ ਪਹਿਲਾਂ ਜਿੰਨਾ ਕੁ ਆਪਣਾ ਇਹ ਸਿਸਟਮ ਦੇਖਿਆ ਹੈ ਨਾ ਵੀਡੀਓ ਦੇ ਵਿੱਚ, ਆਪਾਂ ਇਹ ਪੌਣਾ ਕਿੱਲਾ ਤਾਂ ਇਹ ਛੱਡਿਆ ਹੋਇਆ ਅਤੇ ਪੌਣਾ ਕਿੱਲਾ ਹੀ ਬਾਗ ਵਾਲਾ ਖਾਲੀ ਛੱਡਿਆ। ਉਹਦੇ ਵਿੱਚ ਆਪਾਂ ਹਰ ਤਰ੍ਹਾਂ ਦੇ ਆਪਦੇ ਫਲ ਫਰੂਟ ਲਾਉਂਦੇ ਹਾਂ, ਬੂਟੇ ਲਾਉਂਦੇ ਹਾਂ। ਮੇਨ ਤਾਂ ਜੋ ਆਪਾਂ ਇਹ ਤੋਂ ਪਹਿਲਾਂ ਗੱਲਾਂ ਬਾਤਾਂ ਜਿੰਨੀਆਂ ਵੀ ਆਪਣੀਆਂ ਹੋਈਆਂ ਨੇ, ਆਖਿਰਕਾਰ ਹਰੇਕ ਬੰਦਾ ਆਪਦੀ ਲਾਈਫ 'ਚ ਸਕੂਨ ਮੰਗਦਾ ਇੱਕ ਸਟੈਪ 'ਤੇ ਜਾ ਕੇ। ਪਹਿਲਾਂ ਤਾਂ ਨਹੀਂ ਉਹਨੂੰ ਪਤਾ ਲੱਗਦਾ, ਪੰਦਰਾਂ ਸਾਲ ਦਾ ਹੁੰਦਾ ਜਦੋਂ, ਵੀਹ ਦਾ, ਪੱਚੀ ਦਾ, ਤੀਹ ਦਾ, ਚਾਲੀ, ਪੰਤਾਲੀ, ਉਦੋਂ ਬੰਦਾ ਆਪਦੀ ਨੌਕਰੀ, ਹੋਰ ਪੈਸਾ ਇੱਧਰੋਂ ਆ ਜਾ, ਇੱਧਰੋਂ ਆ ਜਾ, ਹੋਰ ਤਰੀਕਿਆਂ 'ਚ ਬੰਦਾ ਉਲਝਿਆ ਹੁੰਦਾ।
ਪਰ ਐਂਡ 'ਤੇ ਆ ਕੇ ਬੰਦੇ ਨੂੰ ਜਦੋਂ ਬੰਦੇ ਨੂੰ ਬੰਦਾ ਗੱਲਾਂ ਕਰਨ ਨੂੰ ਇਨਸਾਨ ਨੂੰ ਇਨਸਾਨ ਨਹੀਂ ਮਿਲਦਾ, ਉਹਦਾ ਮਨ ਨਹੀਂ ਹੌਲਾ ਹੁੰਦਾ, ਬੰਦਾ ਡਿਪਰੈਸ਼ਨ 'ਚ ਜਾਂਦਾ, ਉਦੋਂ ਫਿਰ ਤੁਹਾਨੂੰ ਚੀਜ਼ ਤੁਹਾਨੂੰ ਇਹ ਚੀਜ਼ਾਂ ਨੇ ਜੋ ਦਰੱਖਤ ਹੋ ਗਏ, ਜੋ ਬੰਦਾ ਨੇਚਰ ਨਾਲ ਜੁੜਿਆ, ਜੋ ਨੇਚਰ ਨੂੰ ਪਿਆਰ ਕਰਦਾ, ਉਹੀ ਉਹਨੂੰ ਬਚਾਉਂਦੀ ਹੈ, ਉਹ ਉਹਨੂੰ ਇਹ 'ਚੋਂ ਕੱਢ ਸਕਦੀ ਹੈ, ਡਿਪਰੈਸ਼ਨ 'ਚੋਂ ਲਾ ਲਓ। ਐਂਡ 'ਤੇ ਕੋਈ ਵੀ ਚੀਜ਼ ਤੁਹਾਡਾ ਸਾਥ ਛੱਡ ਸਕਦੀ ਹੈ, ਤੁਹਾਡਾ ਪਰਿਵਾਰਕ ਕੋਈ ਮੈਂਬਰ ਤੁਹਾਡਾ ਸਾਥ ਛੱਡ ਸਕਦਾ, ਤੁਸੀਂ ਇਕੱਲੇ ਵੀ ਰਹਿ ਸਕਦੇ ਹੋ। ਪਰ ਇਹ ਚੀਜ਼ਾਂ ਨਾਲ ਨਜਿੱਠਣ ਲਈ ਫਿਰ ਆਖਿਰਕਾਰ ਤੁਹਾਨੂੰ ਕਦੇ ਵੀ ਤੁਹਾਡਾ ਲਾਇਆ ਜਿਹੜਾ ਬੂਟਾ ਤੁਸੀਂ ਸਾਂਭਿਆ, ਬੂਟਾ ਨਹੀਂ ਤੁਹਾਡਾ ਸਾਥ ਛੱਡੂਗਾ, ਤੁਹਾਨੂੰ ਛਾਂ ਦਊਗਾ, ਫਲ ਦਊਗਾ। ਐਂ ਤੁਹਾਡਾ ਜਾਨਵਰ ਨੇ ਵੀ। ਇਸ ਕਰਕੇ ਆਪਾਂ ਕਹਿੰਦੇ ਵੀ ਥੋੜ੍ਹਾ ਜੀਵਤ ਚੀਜ਼ਾਂ ਦਾ ਸ਼ੌਂਕ ਰੱਖੋ। ਅਤੇ ਬਾਕੀ ਆਪਾਂ ਗੱਲਾਂ ਬਾਤਾਂ ਕਰਦੇ ਰਹਾਂਗੇ, ਨਵੇਂ ਬਲੌਗ 'ਚ ਮਿਲਦੇ ਹਾਂ। ਧੰਨਵਾਦ।